ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਇੱਕ ਹੋਰ ਵੀਡੀਓ ਤੁਹਾਡੇ ਨਾਲ ਇੱਕ ਮੈਂ ਆਪਦੀ ਸ਼ੇਅਰ ਹੋਰ ਕਰਦਾ ਜੀ। ਇਹ ਵੀਡੀਓ ਕੁਝ ਕੁ ਬੰਦਿਆਂ ਨੂੰ ਚੰਗੀ ਵੀ ਲੱਗਣੀ ਆ ਤੇ ਕੁਝ ਕੁ ਬੰਦਿਆਂ ਨੂੰ ਇਹ ਗੱਲਾਂ ਕੌੜੀਆਂ ਵੀ ਲੱਗਣੀਆਂ ਨੇ। ਬਾਕੀ ਪ੍ਰੈਸ ਰਿਪੋਰਟਰ ਨੇ ਜਿਹੜੇ ਜਾਂ ਹਨਾ ਹੋਰ ਵੀ ਜੋ ਸਿੱਖ ਨੇ, ਜੋ ਸਿੰਘ ਨੇ, ਉਹਨਾਂ ਨੇ ਆਪਦੇ ਚੈਨਲ ਤੇ ਪਤਾ ਨਹੀਂ ਚਲਾਉਣੀ ਆ ਜਾਂ ਨਹੀਂ ਚਲਾਉਣੀ, ਉਹ ਉਹਨਾਂ ਦੀ ਮਰਜ਼ੀ ਆ। ਪਰ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਜੋ vireshshandilya ਆ, ਉਹ ਕਤੀੜ, ਪੰਜਾਬੀ ਭਾਸ਼ਾ ਦੇ ਵਿੱਚ ਮੈਂ ਉਹਨੂੰ ਕਤੀੜ ਕਹਿੰਦਾ, ਕਿ ਜੋ ਤੂੰ ਕੱਲ ਵੀਡੀਓ ਪਾਈ ਆ ਸਾਡੇ ਬੰਦੀ ਸਿੰਘਾਂ ਬਾਰੇ ਤੂੰ ਬੋਲਦਾ ਔਰ ਤੂੰ ਕਹਿੰਦਾ ਕਿ ਗੁਰਦੁਆਰਾ ਕਮੇਟੀ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਕੱਢੀਆਂ ਜਾਣ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ, ਜਰਨੈਲ ਸੁਬੇਗ ਸਿੰਘ ਦੀਆਂ, ਕੇਹਰ ਸਿੰਘ ਦੀਆਂ, ਬੇਅੰਤ ਸਿੰਘ ਦੀਆਂ, ਭਾਈ ਸਤਵੰਤ ਸਿੰਘ ਦੀਆਂ, ਕਿ ਤੁਸੀਂ ਫੋਟੋਆਂ ਉਤਾਰੋ, ਉਹਨਾਂ ਨੂੰ ਕਿਉਂ ਲਾਈਆਂ ਵੀਆਂ, ਉਹ ਆਤੰਕਵਾਦੀ ਨੇ। ਤੂੰ ਕਿਸ ਬੇਸ ਤੇ ਕਹਿਣਾ ਬਈ ਆਤੰਕਵਾਦੀ ਨੇ? ਸਾਡੇ ਲਈ ਸਾਡੇ ਜੋ ਸਿੰਘ ਨੇ, ਜਿਨ੍ਹਾਂ ਨੇ ਸਾਡੀ ਡਿੱਗਦੀ ਪੱਗ ਬਚਾਈ ਆ, ਸਾਡੀ ਪੱਗ ਦਾ ਮਾਣ ਵਧਾਇਆ, ਸਾਡੇ ਲਈ ਉਹ ਸਤਿਕਾਰਤ ਨੇ ਤੇ ਅਸੀਂ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੋ ਸਾਡੀ ਸਿੱਖੀ ਨੂੰ ਬਚਾਉਂਦੇ ਨੇ, ਜੋ ਸਿੱਖੀ ਦੀ ਗੱਲ ਕਰਦੇ ਨੇ। ਤੇਰੀ ਇਹ ਗੱਲ ਬਹੁਤ ਘਟੀਆ ਹਰਕਤ ਆ। ਮੁੜ ਕੇ ਤੁਸੀਂ ਕਹਿੰਦੇ ਹੋ ਕਿ ਇਹ ਆਤੰਕਵਾਦੀ ਨੇ ਜਾਂ ਇਹ ਮਾਰਦੇ ਨੇ ਜਾਂ ਧੱਕਾ ਕਰਦੇ ਨੇ। ਦਿਮਾਗ ਨੂੰ ਸੈੱਟ ਰੱਖ ਕੇ ਥੋੜਾ ਜਿਹਾ ਪਹਿਲਾਂ ਬੋਲਣਾ ਸਿੱਖ ਲਿਆ ਕਰੋ। ਕਹੀ ਕੀ ਜਾਂਦੇ ਹੋ, ਮੁੜ ਕੇ ਉਹਦੇ ਜੋ ਇਲਜ਼ਾਮ ਨੇ ਭੁਗਤਣੇ ਪੈਂਦੇ ਨੇ, ਜੋ ਮੂੰਹ ਚੋਂ ਸ਼ਬਦ ਕੱਢ ਦਿੰਦੇ ਹੋ। ਪਹਿਲਾਂ ਇੱਕ ਵੀਡੀਓ ਵੇਖ ਲਓ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਖਾਲਿਸਤਾਨੀ ਸੋਚ ਦੇ ਮਾਲਕ ਆ, ਅੱਤਵਾਦੀ ਸੋਚ ਦੇ ਮਾਲਕ ਆ। ਮੈਂ ਉਹਨਾਂ ਤੋਂ ਇਸ ਕਰਕੇ ਡਰਦਾ ਕਿਉਂਕਿ ਇਹ ਲੋਕ ਜਿਹੜੇ ਆ ਜੋ ਕਹਿੰਦੇ ਕਰਕੇ ਦਿਖਾਉਂਦੇ ਆ। ਦੇਖੋ, ਇਹਨਾਂ ਨੇ ਕਿਹਾ ਜੀ, ਸ਼ਰੇਆਮ ਕਹਿ ਰਹੇ, ਇਹਨਾਂ ਨੂੰ ਕਿਸੇ ਕਾਨੂੰਨ ਦਾ ਡਰ ਨਹੀਂ, ਕਿਸੇ ਸਰਕਾਰ ਦਾ ਡਰ ਨਹੀਂ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ।
ਆਹ ਸੁਣ ਲਈ ਪਹਿਲਾਂ ਵੀਡੀਓ ਧਿਆਨ ਦੇ ਨਾਲ।
ਇਹ ਸ਼ਰੇਆਮ ਹਿੱਕ ਠੋਕ ਕੇ ਕਹਿੰਦੇ ਆ ਅਸੀਂ ਇੰਦਰਾਂ ਗਾਂਧੀ ਜੀ ਨੂੰ ਠੋਕਿਆ, ਅਸੀਂ ਦੇਖੋ ਜਨਰਲ ਵੈਦਿਆ ਜੀ ਨੂੰ ਕਿੱਥੇ ਜਾ ਕੇ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਠੀਕ ਆ ਜੀ। ਪੰਜਾਬ ਕੇਸਰੀ ਦੇ ਜਿਹੜੇ ਮਾਲਕ ਸੀ ਸਾਡੇ ਸਤਿਕਾਰਯੋਗ ਲਾਲਾ ਜਗਤ ਨਾਰਾਇਣ ਜੀ, ਉਹਨਾਂ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਜਿਹੜਾ ਲੋਕ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਵਾ, ਦੇਸ਼ ਹਿੱਤ 'ਚ ਬੋਲਦਾ ਵਾ, ਉਹਨੂੰ ਸ਼ਹਾਦਤ ਦਾ ਜਾਮ ਪੀਣਾ ਪੈਂਦਾ ਆ। ਉਹ ਜਿਹੜੀ ਤਾਜ਼ੀ ਮਿਸਾਲ ਜਿਹੜੀ ਘਟਨਾ ਆ, ਸਾਡੇ ਹਿੱਤਰੇ ਲੋਕ ਰੱਖ ਦਿੱਤੇ, ਸਾਡਾ ਬੱਬਰ ਸ਼ੇਰ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ, ਉਹ ਸਨੀ ਨਾਂ ਦੇ ਵਿਅਕਤੀ ਨੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਉਹ ਵੀ ਨਿਰੰਤਰ ਆਵਾਜ਼ ਆਪਣੀ ਬੁਲੰਦ ਕਰਦੇ ਸੀ।
ਹੁਣ ਸਨੀ
ਲੇਕਿਨ ਜੋ ਲੋਕ ਇਹ ਕਹਿੰਦੇ ਆ ਨਾ, ਇਹ ਕਰਦੇ ਆ, ਤੇ ਸਰਕਾਰਾਂ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਇਹਨਾਂ ਤੋਂ।
ਬਾਕੀ ਦੂਜੀ ਗੱਲ, ਤੂੰ ਕੀ ਕਹਿਣਾ ਕਿ ਉਹ ਆਤੰਕਵਾਦੀ ਨੇ ਜਿਨ੍ਹਾਂ ਨੇ ਸੋਨੀਆ ਗਾਂਧੀ ਨੂੰ ਮਾਰਿਆ।
ਜਾਂ ਜਿਨ੍ਹਾਂ ਨੇ ਭਾਰਤੀ ਫੌਜ ਤੇ ਹਮਲਾ ਕੀਤਾ, ਸ਼ਰਮ ਉਹਨਾਂ ਨੂੰ ਹੋਣੀ ਚਾਹੀਦੀ ਹੈ। ਜਿਹੜੇ ਤੂੰ ਕਹਿੰਦਾ 35,000 ਹਿੰਦੂ ਮਾਰੇ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਉਹ ਤੇਰੇ ਕੋਲੇ ਕੋਈ ਸੂਚੀ ਹੈ ਉਹਨਾਂ ਦੀ? ਚੱਕ ਕੇ ਬੂਥਾ ਬੋਲਣ ਲੱਗ ਜਾਂਦੇ ਹੋ ਤੁਸੀਂ। ਸੋਨੀਆ ਗਾਂਧੀ ਨੇ ਗਲਤੀ ਕੀਤੀ ਸੀ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਤੇ ਹੋਰ ਅਨੇਕਾਂ ਗੁਰਦੁਆਰਿਆਂ ਤੇ ਹਮਲਾ ਕਰਕੇ, ਜੋ ਉਹਨੂੰ ਸਜ਼ਾ ਬਣਦੀ ਸੀ ਉਹ ਦਿੱਤੀ ਹੈ ਸਿੰਘਾਂ ਨੇ। ਅਗਰ ਕੋਈ ਸਾਡੀ ਪੱਗ ਤੱਕ ਜਾਊਗਾ ਤਾਂ ਉਹਦਾ ਇਲਜ਼ਾਮ ਇਹੀ ਹੋਊਗਾ ਜੋ ਸੋਨੀਆ ਗਾਂਧੀ ਦਾ ਹੋਇਆ ਸੀ। ਸਾਡੇ ਲਈ ਉਹ ਹਮੇਸ਼ਾ ਸਾਡੇ ਦੁਸ਼ਮਣ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਦੇ ਇਕੱਲੇ ਹੱਕ ਮੰਗੇ ਸੀ ਕਿ ਅਸੀਂ ਬਰਾਬਰ ਦੇ ਹੋ ਕੇ ਰਹਿਣਾ, ਕਿ ਅਸੀਂ ਥੱਲੇ ਦੱਬ ਕੁਚਲ ਕੇ ਜੇ ਨਹੀਂ ਰਹਿਣਾ। ਤੁਸੀਂ ਆਪਦੇ ਆਪ ਨੂੰ ਬਾਹਲਾ ਵੱਡਾ ਮਹਾਨ ਸਮਝਣ ਲੱਗ ਜਾਂਦੇ ਹੋ। ਪਹਿਲਾਂ ਇਤਿਹਾਸ ਪੜ੍ਹ ਲਿਆ ਕਰੋ। ਜੇ ਸਿੱਖ ਇਤਿਹਾਸ ਨਾ ਹੁੰਦਾ ਤਾਂ ਤੁਸੀਂ ਮੰਦਰਾਂ ਦੇ ਵਿੱਚ ਟੱਲ ਨਹੀਂ ਵਜਾ ਸਕਦੇ ਸੀ। ਹੁਣ ਤੁਸੀਂ ਜਿਹੜਾ ਚੌੜੇ ਹੋ ਕੇ ਬੋਲਣ ਲੱਗ ਜਾਂਦੇ ਹੋ, ਅਗਰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਫਿਰ ਬੈਨ ਪਾਉਣ ਲੱਗ ਜਾਂਦੇ ਹੋ। ਅਗਰ ਕੱਲ੍ਹ ਨੂੰ ਕੋਈ ਕੁਟਾਪਾ ਚੜ੍ਹ ਜਾਂਦਾ ਫਿਰ ਤੁਸੀਂ ਆਤੰਕਵਾਦੀ ਕਹਿਣ ਲੱਗ ਜਾਂਦੇ ਹੋ। ਇਤਿਹਾਸ ਪੜ੍ਹ ਲਿਆ ਕਰੋ। ਜੇ ਸਿੱਖ ਇਤਿਹਾਸ ਨਾ ਹੁੰਦਾ ਤਾਂ ਤੁਹਾਡਾ ਹਾਲ ਕੀ ਹੋਣਾ ਸੀ, ਤੁਹਾਡਾ ਹਸ਼ਰ ਕੀ ਹੋਣਾ ਸੀ। ਜਿਨ੍ਹਾਂ ਨੇ ਪੰਜਾਬ ਦੇ ਨਾਲ ਜਾਂ ਸਿੱਖ ਦੇ ਨਾਲ ਕਿਸੇ ਨੇ ਧੱਕਾ ਕੀਤਾ, ਉਹਨੂੰ ਉਹਦੀ ਬਣਦੀ ਕਾਰਵਾਈ ਉਹਦੇ ਨਾਲ ਹੋਈ ਆ। ਤੁਹਾਡਾ ਸੂਰੀ ਵੀ 2% ਕਹਿੰਦਾ ਹੁੰਦਾ ਸੀ, ਕਿਹੋ ਜਿਹੀ ਸ਼ਬਦਾਵਲੀ ਤੁਹਾਡਾ ਸੂਰੀ ਵਰਤਦਾ ਹੁੰਦਾ ਸੀ, ਫਿਰ ਉਹ ਭੰਗ ਦੇ ਭਾਣੇ ਗਿਆ ਨਾ ਉਹ। ਤਾਂ ਸੋਚ ਸਮਝ ਕੇ ਬੋਲਿਆ ਕਰੋ ਤੁਸੀਂ, ਆਪਦੇ ਦਿਮਾਗ ਨੂੰ ਸੈੱਟ ਰੱਖਿਆ ਕਰੋ। ਅਗਰ ਕੱਲ੍ਹ ਨੂੰ ਕਿਸੇ ਸਿੰਘ ਨੇ ਤੁਹਾਡਾ ਦਿਮਾਗ ਸੈੱਟ ਕਰਤਾ, ਫਿਰ ਹਮੇਸ਼ਾ ਲਈ ਸੈੱਟ ਕਰ ਦਿੰਦੇ ਨੇ ਉਹ। ਮਾੜਾ ਸੋਚ ਸਮਝ ਕੇ ਬੋਲਿਆ ਕਰੋ। ਇਹ ਵੀਡੀਓ ਸਪੈਸ਼ਲ vireshshandilya ਵਾਸਤੇ ਬਣਾਈ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕੰਜਰ ਤੱਕ ਵੀਡੀਓ ਪਹੁੰਚ ਜੇ ਕਿ ਆਪ ਹੁੱਬ ਕੇ ਬੋਲਦਾ ਸਾਡੇ ਭਾਣੇ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਚਾਹੇ ਭਾਰਤੀ ਫੌਜ ਸੀ, ਉਹ ਗੱਦਾਰ ਸੀ ਕੁਲਦੀਪ ਸਿੰਘ ਬਰਾੜ ਵਰਗੇ, ਜਿਨ੍ਹਾਂ ਨੇ ਨਾਲ ਸਾਥ ਦਿੱਤਾ। ਅੰਦਰ ਫੇਰ ਵੀ ਉਹਨਾਂ ਤੋਂ ਜਾਇਆ ਨਹੀਂ ਗਿਆ ਸੀ। ਉਹਨਾਂ ਦੀ ਭੂਤਨੀ ਭੁਲਾਈ ਵੀ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ। ਬਦਨਾਮੀ ਸੀ ਉਹਨਾਂ ਦੀ ਕਿ ਅਸੀਂ ਹਾਰ ਨਾ ਜਾਈਏ, ਕਿ ਇੰਨੇ ਘੱਟ ਸਿੰਘ ਸੀ। ਉਹ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਹਰ ਇੱਕ ਨੂੰ ਸ਼ੇਰ ਹੀ ਬਣਾਇਆ। 1.25 ਲੱਖ ਸੇ ਇੱਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ।
ਹੁਣ ਕੱਲ੍ਹ ਨੂੰ ਅਗਰ ਤੇਰੀ ਵੀ ਤੇ ਵੀ ਕੋਈ ਕਾਰਵਾਈ ਹੋਈ ਤਾਂ ਉਹ ਇਲਜ਼ਾਮ ਤੇਰੇ ਹੀ ਹੋਊਗਾ, ਗਲਤੀ ਤੇਰੀ ਹੋਊਗੀ। ਗਲਤ ਬੋਲਿਆ ਤੂੰ, ਤੈਨੂੰ ਕਿੰਨੇ ਸਿੰਘਾਂ ਨੇ ਮਾੜਾ ਚੰਗਾ ਕਹਿਤਾ ਕਿ ਤੁਸੀਂ ਫੇਮਸ ਹੋਣ ਦੇ ਲਈ ਬੰਦੀ ਸਿੰਘਾਂ ਨੂੰ ਚੱਕ ਲੈਂਦੇ ਹੋ। ਅਗਰ ਕੋਈ ਗਲਤੀ ਕਰੂਗਾ ਪੱਗ ਦੇ ਖਿਲਾਫ ਤਾਂ ਉਹਦਾ ਇਲਜ਼ਾਮ ਫਿਰ ਪਤਾ ਹੀ ਆ ਕੀ ਹੁੰਦਾ ਹਰ ਇੱਕ ਨੂੰ। ਤਾਂ ਸੋਚ ਸਮਝ ਕੇ ਬੋਲਿਆ ਕਰੋ।